ਇੱਕ ਮਿੰਟ ਮੈਂ ਪਿੱਛੇ ਹੋ ਉਹ ਗੁਰੂ ਹਰਰਾਇ ਜੀ ਸਾਹਿਬ ਮਹਾਰਾਜ ਦੇ ਪ੍ਰਕਾਸ਼ ਤੋਂ ਸਭੂ ਸੰਤਾਂ ਨੂੰ ਬਧਾਈ ਦਿੰਦਾ ਅੱਜ ਗੁਰੂ ਰਾਮਦਾਸ ਸਾਹਿਬ ਜੀ ਦੇ ਸਥਾਨ ਤੇ ਹਰਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਸਾਰੀਆਂ ਸੰਤਾਂ ਨੂੰ ਇਹ ਖੁਸ਼ੀ ਦਾ ਮਗਰ ਜ਼ਾਹਤ ਇੱਥੇ ਆ ਕੇ ਜਿਹੜੀ ਖਬਰ ਸੁਣਨ ਮੈਂ ਮੈਂ ਨਾ ਕਰੂ ਯਾਰ ਲੈ ਮਾਈਕ ਲਓ ਮੇਰੀ ਆਈਡੀਆ ਤੇ ਗੁਰੂ ਜਾਨੀ ਹਰਪ੍ਰੀਤ ਸਿੰਘ ਬਾਰੇ ਜਿਹੜਾ ਫੈਸਲਾ ਅੱਜ ਸ਼ਰੂਨੀ ਕਮੇਟੀ ਨੇ ਲਿਆ ਮੈਂ ਇਹ ਕਹਿੰਦਾ ਕਿ ਅੱਜ ਇੱਕ ਕਾਲਾ ਇਤਿਹਾਸ ਸ਼੍ਰੋਮਣ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਲਿਖਿਆ ਕਿਉਂਕਿ ਇਹ ਸਿੱਧੇ ਤੌਰ ਤੇ ਪਤਾ ਚੱਲ ਰਿਹਾ ਹੈ ਕਿ ਇਹ 2 ਦਸੰਬਰ ਦਾ ਜਿਹੜਾ ਫੈਸਲਾ ਸੀ ਇਸ ਉਸ ਫੈਸਲੇ ਦੀ ਸਿੱਧਾ ਬਦਲਾਖੋਰੀ ਕੀਤੀ ਗਈ ਹੈ ਉਸ ਫੈਸਲੇ ਦਾ ਬਦਲਾ ਲਿਆ ਗਿਆ ਔਰ ਯਾਨੀ ਹਰ ਪੁਲਿਸ ਨੂੰ ਉਹਨਾਂ ਨੂੰ ਅੱਜ ਜਿਹੜਾ ਮੌਜੂਦ ਕਰੰਦਾ ਜਿਹੜਾ ਫੈਸਲਾ ਲਿਆ ਮੈਂ ਸਮਝਦਾ ਕਿ ਅੱਜ ਪੂਰੀ ਕੌਮ ਨੂੰ ਸੁਚੇਤ ਹੋਣ ਦੀ ਲੋੜ ਹੈ ਜਾਗਨ ਦੀ ਲੋੜ ਹੈ ਔਰ ਜਥੇਦਾਰਾਂ ਦੇ ਨਾਲ ਖੜੇ ਹੋਣ ਦੀ ਲੋੜ ਹੈ ਕਿਉਂਕਿ ਅੱਜ ਜਿਹੜਾ ਫੈਸਲਾ 2 ਦਸੰਬਰ ਨੂੰ ਜਥੇਦਾਰ ਸਾਹਿਬ ਉਹਨਾਂ ਨੇ ਲਿਆ ਔਰ ਉਸ ਫੈਸਲੇ ਲਈ ਬਦਲਾਖੋਰੀ ਦੀ ਐਫਓਜੀ ਨੀਤੀ ਤੱਕ ਚਲੇ ਜਾਣਗੇ ਮੈਂ ਖੁਦ ਸੋਚ ਵੀ ਨਹੀਂ ਸਕਦਾ ਸੀ ਔਰ ਅੱਜ ਅਗਰ ਕੌਮ ਜਿਹੜੀ ਹੈ ਉਹ ਸਿੰਘ ਸਾਹਿਬ ਦੇ ਨਾਲ ਨਾ ਖੜੀ ਹੋਈ ਸਾਰੇ ਜਥੇਦਾਰਾਂ ਦੇ ਨਾਲ ਨਾ ਖੜੀ ਹੋਈ ਤੇ ਇਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਸੰਕਤਾ ਦੀ ਆਸਥਾ ਹੈ ਜਿਹਨੂੰ ਅਸੀਂ ਆਪਣਾ ਪ੍ਰਭੂ ਸਰਤਾ ਦਾ ਕੇਂਦਰ ਕਹਿੰਦੇ ਆ ਇਹ ਆਸਥਾ ਜਿਹੜੀ ਹੈ ਤੋੜਤੀ ਜਾਏਗੀ ਅਸੀਂ ਅੱਜ ਬੜੇ ਭਰੇ ਦਿਲ ਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਇਸ ਗੱਲ ਦਾ ਉੱਤੇ ਸੰਗਿਆਨ ਲਿਆ ਕਿ ਜਿਸ ਤਰੀਕੇ ਦੇ ਨਾਲ ਇਹ ਬਦਲਾਖੋਰੀ ਦੀ ਅੱਜ ਰਾਜਨੀਤੀ ਸ਼ੁਰੂ ਕੀਤੀ ਗਈ ਹੈ ਔਰ ਖਾਸ ਤੌਰ ਤੇ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਗਈ ਹੈ ਜਿਹਦਾ ਕੋਈ ਮੈਂ ਸਮਝਦਾ ਕਿ ਲੋੜ ਨਹੀਂ ਸੀ ਔਰ ਇਹ ਉਸ ਬਦਲੇ ਨੂੰ ਲੈਂਦੇ ਹੋਏ ਆਪਣੇ ਹਾਈ ਕਮਾਨ ਨੂੰ ਬਚਾਣ ਦੇ ਚੱਕਰ ਦੇ ਵਿੱਚ ਜਿਹੜਾ ਅੱਜ ਫੈਸਲਾ ਲਿਆ ਇਹ ਬਹੁਤ ਹੀ ਮੰਦਪਾਕ ਹੈ ਕੀ ਲੱਗਦਾ ਕਿ ਬਾਰ-ਬਾਰ ਹੁਕਮਤ ਤੋਂ ਲੰਘਣਾ ਕਿ ਇਹ ਥੱਲੇ ਗੱਲ ਮਾਈਕ ਥੋੜੀ ਦੇਖੋ ਇਹ ਤੇ ਜਾਗ ਜਾਹਿਰ ਹੈ ਕਿ ਜਿਹੜੇ ਹੁਕਮ 2 ਦਸੰਬਰ ਨੂੰ ਕੀਤੇ ਗਏ ਉਹਦੇ ਉੱਤੇ ਇੱਕ ਵੀ ਹੁਕਮ ਦੇ ਉੱਤੇ ਪੈਰਾ ਨਹੀਂ ਦਿੱਤਾ ਗਿਆ ਲਗਾਤਾਰ ਸਿੰਘ ਸਭਾ ਵੱਲੋਂ ਗੱਲਾਂ ਨੂੰ ਰੋਕਿਆ ਵੀ ਜਾ ਰਿਹਾ ਸੀ ਕੌਮ ਦੀ ਵੱਡੀ ਜਥੇਬੰਦੀ ਹੋਣ ਦੇ ਨਾਤੇ ਆਕਾਲੀ ਦਲ ਦੇ ਪ੍ਰਧਾਨਾਂ ਨੂੰ ਉਹਨਾਂ ਦੇ ਪ੍ਰਬੰਧਕਾਂ ਨੂੰ ਬਾਰ-ਬਾਰ ਮੌਕੇ ਦਿੱਤੇ ਜਾ ਰਹੇ ਸੀ ਕਿ ਸ਼ਾਇਦ ਆਪਣੀ ਗਲਤੀ ਨੂੰ ਸੁਧਾਰ ਲੈਣ ਸ਼ਾਇਦ ਸਿੱਧੇ ਰਾਹ ਪੈ ਜਾਣ ਮਗਰ ਅੱਜ ਜੋ ਘਰਾ ਹੋਇਆ ਅੱਜ ਸ਼ਰੂਮ ਨਹੀਂ ਕਮੇਟੀ ਨੂੰ ਵਰਤ ਕੇ ਆਕਾਲੀ ਦਲ ਨੇ ਜਿਸ ਤਰੀਕੇ ਦੇ ਨਾਲ ਫੈਸਲਾ ਕਰਾਇਆ ਇਸ ਤੋਂ ਮਾੜਾ ਫੈਸਲਾ ਮੈਂ ਸਮਝਦਾ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਦੇ ਵਿੱਚ ਨਹੀਂ ਹੋਏਗਾ ਕਿ ਜਿਨ੍ਹਾਂ ਨੂੰ ਲੋਕਾਂ ਨੂੰ ਛੇਕਣ ਦੀ ਗੱਲ ਕੀਤੀ ਜਾ ਰਹੀ ਸੀ ਜਿਨ੍ਹਾਂ ਲੋਕਾਂ ਦੇ ਖਿਲਾਫ ਫੈਸਲੇ ਲੈਣ ਦੀ ਗੱਲ ਕੀਤੀ ਗਈ ਹੈ ਜਿਸ ਅਕਾਲੀ ਦਲ ਨੂੰ ਬਚਾਉਣ ਵਸੇ ਅਕਾਲੀ ਦਲ ਦੀ ਧਰਤੀ ਦਾ ਜਿਹੜਾ ਸਿਸਟਮ ਜੱਤਿਹਦਾਰ ਸਾਹਿਬ ਨੇ ਬਣਾਇਆ ਸੀ ਉਹਨੂੰ ਸਾਰੇ ਛੇਕੇ ਟੰਗਤਾ ਗਿਆ ਔਰ ਅੱਜ ਜੱਤਿਹਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਮੁੱਤਲ ਕੀਤਾ ਮੈਂ ਸਮਝਦਾ ਇੱਕ ਕਾਲਾ ਇਤਿਹਾਸ ਲਿਖਿਆ ਸੀ ਬੀਸੀ ਵੱਲੋਂ ਕਹਿ ਰਿਹਾ ਕਿ ਉਹਨਾਂ ਦੇ ਜਿਹੜੇ ਦੋਸ਼ ਲੱਗੇ ਉਹ ਸਾਬਤ ਹੋਏ ਨੇ ਜਿਸ ਕਰਕੇ ਉਹਨਾਂ ਨੂੰ ਹਟਾ ਦਿੱਤਾ ਦੋਸ਼ ਹੋਣਾ ਤੇ ਉੱਤੇ ਕਿਹੜੇ ਲੱਗੇ ਨੇ ਇਹ ਵੀ ਧਾਮੀ ਸਾਹਿਬ ਦੱਸ ਦਿਨ ਜਿੱਤੇ ਤੱਕ ਮੈਨੂੰ ਸੁਣਨ ਲਈ ਚਾਇਆ ਕਿ ਉਹ ਕਹਾ ਜਾ ਰਿਹਾ ਜੀ ਕਿ ਇਹ ਦੋਸ਼ ਨੇ ਕਿ ਇਹਨਾਂ ਦੀ ਬਾਜਪਾ ਦੇ ਨਾਲ ਸਾਝ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ ਸਾਝ ਹੈ ਸੋ ਮੈਂ ਪੁੱਛਣਾ ਚਾਹੁੰਦਾ ਕਿ ਧਾਮੀ ਸਾਹਿਬ ਆਪ ਦੱਸ ਦਿਨ ਕਿ ਜਿਨ੍ਹਾਂ ਨੇ ਇਹਨਾਂ ਨੂੰ ਪ੍ਰਧਾਨ ਥਾਪਿਆ ਉਹਨਾਂ ਦੀ ਪਾਰਟੀ ਦੀ 25 ਸਾਲ ਸਾਝ ਰਹੀ ਹੈ ਉਸ ਇਸ ਸੂਬੇ ਦੀ ਸਿਆਸਤ ਜਿਹੜੀ ਹੈ ਉਸੇ ਭਾਜਪਾ ਦੇ ਨਾਲ ਅਲਾਈਅੰਸ ਕਰਕੇ ਉਹਨਾਂ ਨੇ ਸਰਕਾਰਾਂ ਚਲਾਈ ਹੈ ਸੋ ਇਹ ਜਿਹੜੇ ਦੋਸ਼ ਲਾਣੇ ਮੈਂ ਸਮਝਦਾ ਸਿਰਫ ਇੱਕ ਪਰਦਾ ਪਾਣ ਦੀ ਗੱਲ ਹੈ ਮਗਰ ਸਿੱਧੇ ਤੌਰ ਦੇ ਉੱਤੇ ਇਹ ਬਦਲਾਖੋਰੀ ਦੀ ਰਾਜਨੀਤੀ ਹੁੰਦੀ ਹੈ ਜਿਹੜਾ ਫੈਸਲਾ ਗਿਆਨੀ ਮਾਰਤੇ ਸੀ ਤਾਂ ਜਿਹੜਾ ਲਿਆ ਗਿਆ ਆਉਣ ਵਾਲੇ ਸਮੇਂ ਕੀ ਲੱਗਦਾ ਹੈ ਕਿ ਜਿੰਦਗਰ ਸਿੰਘ ਦੇ ਅਕਾਰ ਤੋਂ ਜਨ ਦੇ ਰਵੀਸ਼ ਦੇ ਤਰ੍ਹਾਂ ਲੈ ਸੀ ਦੇਖੋ ਇਹ ਤੇ ਹੁਣ ਸਿੰਘ ਸਾਹ ਬੋਲਾ ਨੂੰ ਫੈਸਲਾ ਲੈਣਾ ਚਾਹੀਦਾ ਹੈ ਇਹ ਉਹਨਾਂ ਦਾ ਅਧਿਕਾਰ ਖੇਤਰ ਹੈ ਮੈਂ ਕੁਝ ਨਹੀਂ ਕਹਿ ਸਕਦਾ ਮਗਰ ਅੱਜ ਸਾਰੇ ਜਥੇਦਾਰ ਸਾਹਿਬਾਨ ਸਮੂਹੀ ਕੌਮ ਨੂੰ ਸਮੂਹੀ ਕਮੇਟੀਆਂ ਨੂੰ ਸਿੰਘ ਸਾਹਿਬ ਦੇ ਨਾਲ ਖੜੇ ਹੋਣ ਦੀ ਲੋੜ ਹੈ ਕਿਉਂਕਿ ਜੇ ਅਗਰ ਅੱਜ ਵੀ ਐਸੀ ਲੋਕ ਸੁੱਤੇ ਰਹਿ ਗਏ ਅੱਜ ਵੀ ਜਥੇਦਾਰ ਹੁਣਾ ਸੁੱਤੇ ਰਹਿ ਗਏ ਆਪਸ ਵਿੱਚ ਏਕਤਾ ਨਾ ਦਿਖਾਈ ਤਾਂ ਮੈਂ ਸਮਝਦਾ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂ ਸત્તા ਇਹ ਬਹੁਤ ਘਟੇਗੀ ਲੋਕਾਂ ਦੇ ਵਿੱਚ ਵਿਸ਼ਵਾਸਤਾ ਖਤਮ ਹੋਏਗੀ ਸੋ ਅੱਜ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਉਹਨਾਂ ਇਹਨਾਂ ਲੋਕਾਂ ਨੂੰ ਜਵਾਬ ਦੇਣ ਦੀ ਲੋੜ ਹੈ ਜਿਨ੍ਹਾਂ ਨੇ ਹਮੇਸ਼ਾ ਸ਼ਰੋਮਣੀ ਕਮੇਟੀਆਂ ਵਰਤੀਆਂ ਅਕਾਲ ਤਖਤ ਸਾਹਿਬ ਨੂੰ ਵਰਤਦੇ ਰਹੇ ਆ ਜਿੱਥੋਂ ਮੁੱਦਾ ਸ਼ੁਰੂ ਹੋਇਆ ਅੱਜ ਵਾਪਸ ਲਿਆ ਕੇ ਉੱਥੇ ਹੀ ਖੜੇ ਕਰਤਾ ਗਿਆ ਕਿ ਅਕਾਲ ਤਖਤ ਸਾਹਿਬ ਨੂੰ ਆਪਣੀ ਜਿਹੜੀ ਰਾਜਨੀਤਿਕ ਰੋਟੀਆਂ ਸੇਕਨ ਵਾਸੇ ਵਰਤਿਆ ਗਿਆ ਸੀ ਜਿੱਥੋਂ ਡੇਰੇ ਦੀ ਮਾਫੀ ਦੀਆਂ ਗੱਲਾਂ ਸ਼ੁਰੂ ਹੋਈਆਂ ਸੀ ਅੱਜ ਵਾਪਸ ਸਾਰੀ ਗੱਲ ਕਰਕੇ ਉਸੇ ਜਗ੍ਹਾ ਤੇ ਖੜੇ ਕਰ ਦਿੱਤੇ। ਇਹਨਾਂ ਦੀ ਗੱਲ ਕਰੀ ਦੋ ਵਾਰੀ ਜਿਹੜਾ ਅਕਾਲ ਤਖਤ ਸਾਹਿਬ ਦੇ ਜੱਜਵਾਲ ਗਾੜੀ ਲਖਮੀ ਸਿੰਘ ਜੀ ਨੇ ਕਿਹਾ ਕਿ ਇਹ ਅਧਿਕਾਰ ਪੇਤਰ ਸ਼੍ਰੋਮਣੀ ਕਮੇਟੀ ਦਾ ਨਹੀਂ ਹੈ ਪਰ ਇਸ ਦੇ ਬਾਵਜੂਦ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜ ਜੁਲਾਈ ਕਰਦੇ ਨੇ। ਔਰ ਅੱਜ ਫੈਸਲਾ ਜਿਹੜਾ ਕਹਿ ਨਹੀਂ ਹੈ ਕੋਈ ਆਪ ਦੇ ਖਿਲਾਫ ਦੇਖੋ ਮੈਂ ਇਥੇ ਬਾਰ ਬਾਰ ਗੱਲ ਕਰ ਰਿਹਾ ਕਿ ਅੱਜ ਜਿਹੜਾ ਕਾਲਾ ਦਿਵਸ ਇਸੇ ਕਰਕੇ ਕਹਿ ਰਿਹਾ ਕਿ ਜਿਹੜਾ ਜਥੇਦਾਰ ਨੂੰ ਹਟਾਉਣ ਦਾ ਤੁਹਾਡਾ ਅਧਿਕਾਰ ਖੇਤਰ ਹੀ ਨਹੀਂ ਹੈ ਅੱਜ ਤੁਸੀਂ ਸਿਰਫ ਤੇ ਸਿਰਫ ਬਦਲੇ ਦੀ ਭਾਵਨਾ ਦੇ ਨਾਲ ਇਹ ਫੈਸਲੇ ਲੋਗੇ ਤੇ ਮੈਂ ਸਮਝਦਾ ਕਿ ਇਹ ਵਾਕਈ ਇੱਕ ਸੋਚਣ ਦਾ ਵਿਸ਼ਾ ਹੈ ਔਰ ਜਥੇਦਾਰ ਅਕਾਲਤਖ ਸਾਹਿਬ ਦੀ ਜਿਹੜੀ ਹੁਕਮ ਹੈ ਉਹਦੀ ਵੀ ਅਗਵਾ ਕੀਤੀ ਜਾ ਰਹੀ ਹੈ ਉਹਦਾ ਵੀ ਉਲੰਘਣ ਕੀਤਾ ਜਾ ਰਿਹਾ ਕੀ ਲੱਗਦਾ ਕਿ ਫਕਰੇ ਕੌਮ ਪਾਕਿਸਤਾਨ ਲਈ ਸਾਰਾ ਕੁਝ ਕਰੇ ਜਾ ਰਿਹਾ ਹੈ ਨੀ ਫਕਰੇ ਕੌਮ ਤੋਂ ਵਾਪਸ ਲੈ ਲਿਆ ਗਿਆ ਹੁਣ ਤੇ ਕੋਈ ਖਿਤਾਬ ਐਫਓ ਜਾ ਰਿਆ ਨਹੀਂ ਅਕਾਲੀ ਦਲ ਦੀਆ ਪ੍ਰਧਾਨ ਗਿਆ ਅਕਾਲੀ ਦਲ ਤੇ ਕਾਬਜ ਰਹਿਣ ਵਸੇ ਸਾਰਾ ਕੁਝ ਕੀਤਾ ਜਾ ਰਿਆ ਅੱਜ ਸਿੰਘ ਸਾਹਿਬ ਜੀ ਨੇ ਜਿਹੜੀ ਉਹਦੀ ਪਰਤੀ ਦੀ ਗੱਲ ਕੀਤੀ ਸੀ ਮੇਰੇ ਹਿਸਾਬ ਦੇ ਨਾਲ ਕੱਲ ਜਿਹੜੀ ਮੀਟਿੰਗ ਬੁਲਾਈ ਹੋਈ ਉਹਦੇ ਵਿੱਚ ਵੀ ਫੈਸਲਾ ਐਫਓ ਜਾ ਹੋਣਾ ਚਾਹੀਦਾ ਕਿ ਅਕਾਲੀ ਦਲ ਦੀ ਪਰਤੀ ਬਿਲਕੁਲ ਨਿਰਪੱਖ ਹੋਵੇ ਉਹਦੇ ਉੱਤੇ ਜਿਹੜੀ ਕਮੇਟੀ ਬਣਾਈ ਹੈ ਉਸ ਕਮੇਟੀ ਨੂੰ ਸਟ੍ਰਿਕਟਲੀ ਕਿਹਾ ਜਾਏ ਕਿ ਤੁਸੀਂ ਇਹਦੇ ਉੱਤੇ ਕੰਮ ਕਰੋ ਔਰ ਜਿਹੜਾ ਇਹਦੇ ਉੱਤੇ ਕੰਮ ਨਾ ਕਰੇ ਉਹਦੇ ਖਿਲਾਫ ਚਰੀ ਅਕਾਲ ਤਖਸਦ ਸਰਦਾਰ ਸਾਹਿਬ ਨੂੰ ਸੰਝਾਨ ਲੈਣਾ ਚਾਹੀਦਾ। ਕਲਕੱਤੇ ਕੀ ਲੱਗਦਾ ਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮਾਈ ਖੜੇ ਗਾ ਲੋ। ਜਗਤ ਦੇ ਵਿੱਚੋਂ ਉਹ ਆਧਾਰ ਸ਼ੁਰੂ ਨਹੀਂ ਕਰਕੇ ਦੁਬਾਰਾ ਆਧਾਰ ਦੇਖੋ ਜਿਸ ਅਧਾਰ ਨੂੰ ਲੱਭ ਰਹੇ ਨੇ ਅੱਜ ਆਕਾਲੀ ਦਲ ਇੱਥੇ ਕਿਤੇ ਵੀ ਨੇੜੇ ਜਿਹੜੇ ਵੀ ਨਹੀਂ ਖੜਾ ਹੋ ਰਿਹਾ। ਕਿ ਸੰਗਤ ਦੇ ਵਿੱਚ ਤੁਹਾਡਾ ਆਧਾਰ ਬੰਨਾ ਬਣੀ ਹੈ ਪਰ ਸਰਵਰ ਦੇ ਵਿੱਚ ਆਧਾਰਤ ਬੰਦਾ ਹੈ ਜਿੱਥੇ ਸੰਗਤ ਆ ਕੇ ਨਕਮਸਤ ਹੋਈ ਹੈ ਮੱਠਾ ਟੇਕਦੀ ਹੈ ਉਸ ਜਗ੍ਹਾ ਦੇ ਉੱਤੇ ਤੁਸੀਂ ਉਹਦੀ ਆਗਿਆ ਨੂੰ ਉਹਨਾਂ ਦੇ ਹੁਕਮਾਂ ਨੂੰ ਜਦ ਅਮਗਿਆ ਕਰੋ ਉਹਨਾਂ ਦੀਆਂ ਤੇ ਸੰਗਤ ਪਦੀ ਵੀ ਤੁਹਾਡੇ ਨਾਲ ਜੁੜ ਸਕਦੀ ਸੋ ਉਸ ਨੂੰ ਬਚਾਉਣ ਵਾਸਤੇ ਜਿਹੜਾ ਵੀ ਕੁਝ ਕੀਤਾ ਜਾ ਰਿਹਾ ਮੈਂ ਸਮਝਦਾ ਇਹ ਤਾਂ ਵੀ ਇਹ ਸਾਰਾ ਕੁਝ ਜਿਹੜਾ ਉਹ ਖਰਾਬ ਹੋਇਆ ਔਰ ਅੱਗੇ ਜਿਹੜੇ ਹਾਲਾਤ ਨੇ ਹੋਰ ਵੀ ਜ਼ਿਆਦਾ ਬੁਰੇ ਨਜ਼ਰ ਆ ਰਹੇ ਲੱਗਦਾ ਨਹੀਂ ਕਿ ਇਸ ਫੈਸਲੇ ਨਾਲ ਦੋ 파ੜ ਕੇ ਤਿੰਨਾਂ ਇੱਕ ਵਾਸਤੇ ਸ਼੍ਰੋਮਣੀ ਕਮੇਟੀ ਦੇ ਪਾਸੇ ਸ਼੍ਰੀ ਅਕਾਲ ਤਖਤ ਦੇ ਸਾਈਡ ਦੇ ਦੇਖੋ ਬਿਲਕੁਲ ਇਹ 파ੜ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮਗਰ ਸ਼੍ਰੋਮਣੀ ਕਮੇਟੀ ਇਹ ਸਮਝਣਾ ਚਾਹੀਦਾ ਹੈ ਭਾਵੇਂ ਉਹਦੀ ਅਪੁਆਇੰਟਮੈਂਟ ਦਾ ਜਿਹੜਾ ਵਿਧਿ ਵਿਵਧਾਨ ਹੈ ਜਥੇਦਾਰ ਸਾਹਿਬ ਦਾ ਉਹ ਭਾਵੇਂ ਸ਼੍ਰੋਮਣੀ ਕਿਵੇਂ ਕੀਤੇ ਅਧਿਕਾਰ ਖੇਤਰ ਜਾਂਦਾ ਮਗਰ ਸ਼੍ਰੋਮ ਸ਼੍ਰੀ ਅਕਾਲ ਤਖਤ ਸਾਹਿਬ ਸਰਬੋਸਤ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੱਜਦਾਰ ਦਾ ਫੈਸਲਾ ਜਿਹੜਾ ਪੂਰੀ ਕੌਮ ਮੰਦੀ ਹੈ ਨਾ ਕਿ ਸ਼੍ਰੋਮ ਦੀ ਕਮੇਟੀ ਦੇ ਪ੍ਰਧਾਨ ਦਾ ਤੇ ਹੁਣ ਅਕਾਲ ਤਖਤ ਸਾਹਿਬ ਦੇ ਜੱਜਦਾਰ ਸਾਨੂੰ ਇਹਦੇ ਉੱਤੇ ਸੀਰੀਅਸ ਨੋਟ ਲੈਣਾ ਪਏਗਾ ਸੀਰੀਅਸ ਸੰਜਾਨ ਲੈਣਾ ਪਏਗਾ ਕਿ ਅੱਜ ਕੌਮ ਨੂੰ ਇੱਕ ਪਾਸੇ ਖੜਾ ਕਰਨਾ ਹੈ ਤੇ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਉਹਦੀ ਜਿਹੜੀ ਆਇਡੈਂਟੀਟੀ ਹੈ ਉਹਨੂੰ ਬਚਾਉਣ ਵਾਸਤੇ ਜਿਹੜਾ ਅੱਜ ਫੈਸਲਾ ਉਹ ਗਿਆਨੀ ਰਕबीर ਸਿੰਘ ਹੁਣ ਉਹਨੂੰ ਲੈਣਾ ਪਿਆ। ਜਿਸ ਤਰ੍ਹਾਂ ਨਾਲ ਸ਼੍ਰੋਮਣੀ ਕਮੇਟੀ ਦਾ ਲਗਾਤਾਰ ਦਬਾਅ ਹੈ ਕਾਲਤਾ ਰਾ ਸਾਹਿਬ ਦੇ ਇਸ ਜੀ ਕਿਸੇ ਬਣੇ ਹੋਣਾ ਲੱਗਦਾ ਹੈ ਕਿ ਚੰਦਰਾ ਸਾਹਿਬ ਇਕੱਠੇ ਹੋ ਕੇ ਯਾਨੀ ਹੱਥੀਂ ਤੇ ਹੱਕ ਦੇ ਵਿੱਚ ਨਾਰਾ ਮਾਰ ਦੇ। ਦੇਖੋ ਇਹ ਤੇ ਉਹਨਾਂ ਦਾ ਅਧਿਕਾਰ ਖੇਤਰ ਹੈ ਉਹਨਾਂ ਦੀ ਸੋਚ ਹੈ। ਮੈਂ ਜਥੇਦਾਰ ਸਾਹਿਬ ਦੇ ਉੱਤੇ ਕੋਈ ਇਨਸੂ ਪਰੰਤੂ ਨਹੀਂ ਕਰ ਸਕਦਾ ਬਟ ਮੈਂ ਦਿੱਲੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਨੂੰ ਕਹਿ ਸਕਦਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਦਵੀ ਆਵਾਜ਼ ਮਾਰਨਗੇ। ਕੌਮ ਦੀ ਇਕਤਰਤਾ ਵਸੇ ਕੌਮ ਦੀ ਚੜ੍ਹਤ ਵਸੇ ਜੋ ਵੀ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਲਏਗਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖੜੇ ਵੱੱਤੇ ਪ੍ਰਵਾਨ ਕਰੇਗੀ ਠੀਕ ਹੈ ਜੀ